ਦੋਸਤੋ, ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਚਰਚਾ ਬਣੀ ਹੋਈ ਹੈ ਕਿ ਆਖਿਰਕਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਉਡਾਣ ਦੀਆਂ ਧਮਕੀਆਂ ਕੌਣ ਦੇ ਰਿਹਾ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਆਪਣੀ ਆਪਣੀ ਗੱਲ ਅੱਗੇ ਰੱਖਦੇ ਪਏ ਨੇ, ਪਰ ਸਵਾਲ ਇੱਥੇ ਇਹ ਉੱਠਦਾ ਪਿਆ ਕਿ ਜਿੱਥੇ ਲੱਖਾਂ ਸ਼ਰਧਾਲੂ ਰੋਜ਼ ਨਤਮਸਤਕ ਹੋਣ ਵਾਸਤੇ ਆਉਂਦੇ ਨੇ, ਆਖਿਰਕਾਰ ਕਿਹਦੀ ਜੁਰਤ ਪਈ ਕਿ ਉਹ ਮੇਲ ਦੇ ਰਾਹੀਂ ਧਮਕੀ ਦੇ ਰਹੇ ਕਿ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਉਡਾ ਦੇਣਾ। ਜਿੱਦਾਂ ਹੀ ਇਹ ਧਮਕੀਆਂ ਭਰੀਆਂ ਮੇਲਾਂ ਆਉਂਦੀਆਂ ਨੇ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ, ਪਰ ਜਾਂਚ ਹਜੇ ਤੱਕ ਕੋਈ ਨਤੀਜੇ ਤੇ ਨਹੀਂ ਪਹੁੰਚੀ। ਸਾਡੇ ਦੇ ਨਾਲ ਇਸ ਪੂਰੇ ਮੁੱਦੇ ਦੇ ਉੱਤੇ ਚਰਚਾ ਕਰਨ ਵਾਸਤੇ ਸਮਾਜ ਸੇਵਕ Mandeep Singh Manna ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਸੁਖਚੈਨ ਜੀ ਤੁਹਾਡਾ ਤੇ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ।
ਮੰਨਾ ਜੀ, ਬੜੀ ਵੱਡੀ ਗੱਲ ਹੈ, ਜਿਹਦੇ ਚਰਨਾਂ ਦੇ ਵਿੱਚ ਹਰ ਕੋਈ ਬਹਿੰਦਾ ਜਾ ਕੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਵਰਗ ਦਾ ਦੂਸਰਾ ਨਾਮ, ਉਹਨੂੰ ਉਡਾਨ ਦੀ ਧਮਕੀ ਜਦੋਂ ਕੋਈ ਦੇ ਦੇਵੇ ਤਾਂ ਮਨ ਤੇ ਬਹੁਤ ਬੀਤਦੀ ਹੈ। ਕਿ ਕਿਸ ਤਰ੍ਹਾਂ ਦੇਖਦੇ ਇਸ ਪੂਰੇ?
ਦੇਖੋ, ਇਹ ਲੰਬੇ ਸਮੇਂ ਤੋਂ ਇੱਕ ਜਿਹੜੀ ਕਨਸਪੀਰੇਸੀ ਹੈ, ਸਾਜ਼ਿਸ਼ ਹੈ ਜਿਹੜੀ ਚੱਲ ਰਹੀ ਹੈ, ਇਸ ਤੋਂ ਵੱਧ ਜਿਹੜਾ ਦੁੱਖ ਕੀ ਹੋ ਸਕਦਾ, ਇਸ ਤੋਂ ਵੱਧ ਜਿਹੜਾ ਮੰਦਭਾਗੀ ਗੱਲ ਕੀ ਹੋ ਸਕਦੀ ਹੈ ਕਿ ਜਿਹੜੇ ਗੁਰੂ ਤੋਂ ਓਟ ਆਸਰਾ ਲੈ ਕੇ ਅਸੀਂ ਆਪਣੀ ਸੁਰੱਖਿਆ ਮੰਗਦੇ ਹਾਂ ਕਿ ਰੱਬਾ ਸਾਨੂੰ ਸੁਰੱਖਿਅਤ ਰੱਖੀਂ, ਸਾਡੇ ਪਰਿਵਾਰ ਦਾ ਖਿਆਲ ਰੱਖੀਂ, ਮਤਲਬ ਹਰ ਚੀਜ਼ ਦੀ ਡਿਮਾਂਡ ਜਿਹੜੀ ਉਹ ਗੁਰਦੁਆਰੇ, ਮੰਦਿਰ 'ਚ ਜਿਹਦੀ ਜਿੱਥੇ ਸ਼ਰਧਾ ਉੱਥੇ ਕੀਤੀ ਜਾਂਦੀ ਹੈ। ਔਰ ਇਹ ਤਰਾਸਦੀ ਹੈ ਸਾਡੀ, ਮਤਲਬ ਸਾਡੇ ਸੂਬੇ ਦੀ, ਸਾਡੇ ਦੇਸ਼ ਦੀ, ਕਿ ਉਸ ਗੁਰੂ ਦੀ ਸੁਰੱਖਿਆ ਲਈ ਕਾਨੂੰਨ ਬਣਾਉਣੇ ਪੈ ਰਹੇ ਨੇ। ਨਾ ਮਤਲਬ ਆਪਾਂ ਕਿੱਧਰ ਨੂੰ ਤੁਰ ਪਏ ਯਾਰ, ਆਪਸ 'ਚ ਲੜਾਈਆਂ ਥੱਲੇ ਹੁੰਦੀਆਂ ਸੀਗੀਆਂ ਲੋਕਾਂ ਦੀਆਂ, ਆਪਾਂ ਰੱਬ ਵੀ ਵੰਡ ਲਏ, ਉਹਨਾਂ ਨਾਲ ਵੀ ਲੜਨਾ ਸ਼ੁਰੂ ਕਰ ਦਿੱਤਾ, ਉਹਨਾਂ ਦੇ ਨਾਮ ਦੇ ਉੱਤੇ ਲੜਨਾ ਸ਼ੁਰੂ ਕਰ ਦਿੱਤਾ। ਹੁਣ ਜਿਹੜੀ ਧਮਕੀ ਲੱਗੀ ਹੈ, ਇਹ ਅੱਜ ਦਾ ਥੋੜ੍ਹੀ ਹੈ। ਤੁਸੀਂ ਪੁਰਾਣਾ ਮਤਲਬ ਕੱਢ ਕੇ ਤੇ ਵੇਖੋ ਯਾਰ, 5-4 ਸਾਲਾਂ ਤੋਂ ਮੈਂ ਅੱਗੇ ਕਹਿਣ ਡਿਆ, ਪੰਜਾਬ ਦਾ ਮਾਹੌਲ ਦਿਨ ਬ ਦਿਨ ਜਿਹੜਾ ਉਹ ਡਿਸਟਰਬ ਦਿਖਾਇਆ ਜਾ ਰਿਹਾ, ਵੀ ਸਾਡੇ ਲੋਕਾਂ ਨੂੰ ਕ੍ਰਿਮੀਨਲ ਤੱਕ ਪੇਸ਼ ਕੀਤਾ ਜਾ ਰਿਹਾ, ਰੋਜ਼ ਝਗੜੇ, ਰੋਜ਼ ਕਿਸੇ ਨਾ ਕਿਸੇ ਤਰੀਕੇ ਉਲਝਾਇਆ ਜਾ ਰਿਹਾ, ਦੁਨੀਆ ਭਰ ਦੀਆਂ ਜਿਹੜੀਆਂ ਖਬਰਾਂ ਬਣਾਇਆ ਜਾ ਰਿਹਾ ਪੰਜਾਬ ਨੂੰ ਨੈਗੇਟਿਵ ਖਬਰਾਂ ਦੇ ਵਿੱਚ। ਇਹ ਅੱਜ ਥੋੜ੍ਹੀ ਹੋ ਰਿਹਾ। ਆ ਹੁਣ ਜੰਗ ਲੱਗੀ, ਤੁਸੀਂ ਸਾਡਾ ਜਿਹੜਾ ਨਾ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਹੈ, ਟੂਰਿਸਟ ਦੇ ਸਿਰ ਦੇ ਉੱਤੇ ਚੱਲਦਾ ਹਨਾ, ਨਾ ਤੇ ਇੱਥੇ ਕੋਈ ਬਹੁਤੀ ਵੱਡੀ ਇੰਡਸਟਰੀ ਹੈ, ਨਾ ਮਤਲਬ ਇੱਥੇ ਕੋਈ ਹੋਰ ਸਾਧਨ ਹੈਗਾ, ਤੇ ਇਹ ਬਹੁਤਾ ਟੂਰਿਸਟ ਦੇ ਸਿਰ ਤੇ ਚੱਲਦਾ, ਬਹੁਤਾ ਮਤਲਬ ਗੋਲਡਨ ਟੈਂਪਲ ਲੋਕ ਆਉਂਦੇ ਨੇ, ਦੁਨੀਆ ਭਰ ਦੀ ਮਤਲਬ ਸ਼ਰਧਾ ਹੈ ਇਹਨਾਂ ਦੇ ਵਿੱਚ ਤੇ ਹਰਿਮੰਦਰ ਸਾਹਿਬ ਦੇ ਵਿੱਚ, ਤੇ ਉਹ ਲੋਕ ਆਉਂਦੇ ਨੇ। ਔਰ ਸਾਡੇ ਤੁਸੀਂ ਸ਼ਹਿਰ ਦਾ ਹਾਲ ਦੇਖ ਲਓ, ਆ ਪਹਿਲਾਂ ਕੀ ਹੈ, 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅਟੈਕ ਹੁੰਦਾ, ਉਸ ਦਿਨ ਤੋਂ ਹੀ ਇਹ ਮਤਲਬ ਅਖਬਾਰਾਂ ਦੀਆਂ ਸੁਰਖੀਆਂ, ਚੈਨਲਸ ਦੀਆਂ ਸੁਰਖੀਆਂ ਬਣ ਗਿਆ ਸੀਗਾ ਕਿ ਭਾਰਤ ਪਾਕਿਸਤਾਨ ਦੀ ਜੰਗ ਲੱਗੂਗੀ। ਔਰ ਜੰਗ ਦੇ ਵਿੱਚ ਸਾਡਾ ਸੂਬਾ ਹੀ ਬਹੁਤਾ ਜਿਹੜਾ ਇਹਨੂੰ ਵਰਤਿਆ ਜਾਂਦਾ ਵੀ ਬੰਬ ਚ, ਮੈਂ ਤੇ ਅੱਗੇ ਕਹਿੰਦਾ ਵਪਾਰ ਕਰਨ ਨੂੰ ਗੁਜਰਾਤ ਰੱਖਿਆ ਤੇ ਬੰਬ ਚਲਾਉਣ ਨੂੰ ਪੰਜਾਬ ਰੱਖਿਆ। 22 ਅਪ੍ਰੈਲ ਤੋਂ ਮਤਲਬ ਬਿਲਕੁਲ ਡਿਸਟਰਬ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹ ਜੰਗ ਲਾ ਦਿੱਤੀ ਜਾਂਦੀ ਹੈ, ਅਨਅਨਾਉਂਸ ਜੰਗ ਹੈ। ਜੰਗ ਤੇ ਪ੍ਰਾਈਮ ਮਿਨਿਸਟਰ ਅਨਾਉਂਸ ਕਰਦੇ ਨੇ ਵੀ ਅਸੀਂ ਜੰਗ ਸ਼ੁਰੂ ਕਰ ਰਹੇ ਹਾਂ, ਜੰਗ ਖਤਮ ਕਰ ਰਹੇ ਹਾਂ। ਇੱਕ ਅਨਅਨਾਉਂਸ ਜਿਹੜੀ ਵਾਰ ਹੈ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ 7 ਮਈ ਨੂੰ। 22 ਅਪ੍ਰੈਲ ਤੋਂ ਲੈ ਕੇ 7 ਮਈ ਤੱਕ ਟੋਟਲ ਜਿਹੜਾ ਵਪਾਰ ਉਹ ਡਿਸਟਰਬ ਰਹਿੰਦਾ, ਖਤਮ ਰਹਿੰਦਾ। ਹਰਿਮੰਦਰ ਸਾਹਿਬ ਸੰਗਤ ਘਟ ਜਾਂਦੀ ਹੈ, ਟੂਰਿਸਟ ਸਥਾਨਾਂ ਦੇ ਜਿਹੜੇ ਵੀ ਸਾਡੇ ਧਾਰਮਿਕ ਨੇ, ਟੂਰਿਸਟ ਹੋਰ ਪਲੇਸ ਨੇ, ਉਹਨਾਂ ਦੇ ਉੱਤੇ ਸੰਗਤ ਘਟ ਜਾਂਦੀ ਹੈ। ਉਸ ਤੋਂ ਬਾਅਦ ਹੋ ਜਾਂਦਾ ਸੀਜ਼ ਫਾਇਰ।
ਬਿਲਕੁਲ।
ਠੀਕ ਹੈ ਜੀ, 3-4 ਦਿਨ ਜੰਗ ਚੱਲਦੀ ਹੈ, ਉਸ ਤੋਂ ਬਾਅਦ ਆਪਣੇ ਆਪ ਹੀ ਉਹ ਸੀਜ਼ ਫਾਇਰ ਕਰ ਦਿੱਤਾ ਜਾਂਦਾ। ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਮਤਲਬ ਤੁਸੀਂ ਸਾਨੂੰ ਕਿਸ ਤਰ੍ਹਾਂ ਵਰਤਦੇ ਹੋ ਯਾਰ? ਮਤਲਬ ਸੀਜ਼ ਫਾਇਰ ਹੋਣ ਤੋਂ ਇੱਕ ਹਫ਼ਤਾ ਕੇ 10 ਦਿਨ ਬਾਅਦ ਫੇਰ ਇੱਕ ਦਿਨ ਲਾਕਡਾਊਨ ਕੀਤਾ ਜਾਂਦਾ, ਸ਼ਨੀ ਐਤਵਾਰ। ਜਦੋਂ ਸ਼ਨੀ ਐਤਵਾਰ ਦੁਨੀਆ ਭਰ ਤੋਂ ਸ਼ਰਧਾਲੂ ਜਿਹੜੇ ਉਹ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ, ਦੁਨੀਆ ਭਰ ਦਾ ਜਿਹੜਾ ਟੂਰਿਸਟ ਅੰਮ੍ਰਿਤਸਰ ਆਉਂਦਾ, ਉਹ ਲੋਕਾਂ ਨੂੰ ਦੱਸਿਆ ਜਾਂਦਾ ਵੀ ਲਾਕਡਾਊਨ ਕਰ ਦਿੱਤਾ ਗਿਆ, ਫਿਰ ਪਤਾ ਨਹੀਂ ਹਾਲਾਤ ਵਿਗੜਨ ਵਾਲੇ ਨੇ। ਮਤਲਬ ਇਸ ਤਰੀਕੇ ਉਸ ਤੋਂ ਬਾਅਦ ਆ ਜਾਂਦੀ 6 ਜੂਨ। 6 ਜੂਨ ਦੇ ਵਿੱਚ ਦੁਨੀਆ ਭਰ ਦੇ ਵਿੱਚ ਸਾਨੂੰ ਇਹ ਵਿਖਾਇਆ ਜਾਂਦਾ ਵੀ ਪਤਾ ਨਹੀਂ 6 ਜੂਨ ਨੂੰ ਅੰਮ੍ਰਿਤਸਰ 'ਚ ਕੀ ਹੋਣਾ, ਹਰਿਮੰਦਰ ਸਾਹਿਬ ਦੇ ਵਿੱਚ ਝਗੜਾ ਹੋਣਾ। ਨਾ ਉਸ ਤੋਂ 7 ਦਿਨ ਪਹਿਲਾਂ ਟੂਰਿਸਟ ਆਉਂਦਾ, ਨਾ ਉਸ ਤੋਂ 7 ਦਿਨ ਬਾਅਦ ਟੂਰਿਸਟ ਆਉਂਦਾ, ਹਨਾ?
ਬਿਲਕੁਲ, ਇੱਕ ਡਹਿਲ ਬਣ ਜਾਂਦੀ ਲੋਕਾਂ ਦੇ ਮਨਾਂ 'ਚ, ਪਤਾ ਨਹੀਂ ਕਿੰਨੀਆਂ ਕੁ ਤਲਵਾਰਾਂ ਚੱਲ ਜਾਣੀਆਂ, ਪਤਾ ਨਹੀਂ ਕੀ ਹੋ ਜਾਣਾ।
ਇੱਕ ਡਹਿਲ ਬਣ ਜਾਂਦੀ ਹੈ। ਔਰ ਇੱਥੇ ਹੀ ਬੱਸ ਨਹੀਂ ਹੁੰਦੀ, ਇਹ ਤੇ ਹੁਣ ਹੋ ਗਿਆ ਨਾ, ਇਸ ਸਾਲ ਦੀਆਂ ਘਟਨਾਵਾਂ ਤੁਹਾਨੂੰ ਮੈਂ ਦੱਸ ਰਿਹਾ।
ਜੀ ਜੀ ਜੀ।
ਇਸ ਤੋਂ ਪਹਿਲਾਂ 23 ਮਈ ਨੂੰ ਹੈਰੀਟੇਜ ਸਟਰੀਟ ਦੇ ਵਿੱਚ ਉਹ ਛੋਟੇ-ਛੋਟੇ ਬਲਾਸਟ ਕੀਤੇ ਜਾਂਦੇ ਨੇ। ਚਲੋ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੁੰਦਾ, ਪਾਰਕਿੰਗ ਦੇ ਲਾਗੇ।
ਪਾਰਕਿੰਗ ਦੇ ਲਾਗੇ ਜਿਹੜੇ। ਜੀ ਜੀ ਜੀ।
ਮਤਲਬ ਇਸ ਤਰੀਕੇ ਕੌਣ ਕਰ ਰਿਹਾ ਯਾਰ? ਕਿਹਦੀ ਐਡੀ ਮਨਸ਼ਾ ਹੈ? ਕਿਹੜੀਆਂ ਏਜੰਸੀਜ਼, ਕਿਹੜੀਆਂ ਤਾਕਤਾਂ ਇਹਦੇ ਪਿੱਛੇ ਲੱਗੀਆਂ ਨੇ? ਕਿਹਦਾ ਇਹਨੂੰ ਫਾਇਦਾ ਪਹੁੰਚ ਰਿਹਾ? ਚਾਹੇ ਉਹ ਵੋਟ ਬੈਂਕ ਦੀ ਰਾਜਨੀਤੀ ਹੈ, ਚਾਹੇ ਟੂਰਿਸਟ ਨੂੰ ਹੋਰ ਪਾਸੇ ਲੈ ਕੇ ਜਾਣ ਦੀ ਰਾਜਨੀਤੀ ਹੈ, ਕੋਈ ਇਹਨੂੰ ਸਮਝੋ ਤੇ ਸਹੀ। ਫਿਰ ਅੱਗੇ ਕੀ ਹੈ? 23 ਫਰਵਰੀ ਨੂੰ ਅਜਨਾਲਾ ਕਾਂਡ ਹੁੰਦਾ ਹੈ ਅੰਮ੍ਰਿਤਪਾਲ ਵਾਲਾ।
ਬਿਲਕੁਲ।
ਠੀਕ ਹੈ ਜੀ, ਉਸ ਤੋਂ ਬਾਅਦ ਵੀ ਜਿਹੜਾ ਸ਼ਰਧਾਲੂ ਹੈ, ਜਿਹੜਾ ਟੂਰਿਸਟ ਹੈ, ਉਹ ਆਉਣੋਂ ਜਾਣੋਂ ਡਿਸਟਰਬ ਹੋ ਜਾਂਦਾ। ਲੋਕਾਂ ਦੇ ਮਨ 'ਚ ਇੱਕ ਚੀਜ਼ ਆ ਜਾਂਦੀ ਹੈ ਵੀ ਯਾਰ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ, ਪੰਜਾਬ ਮਤਲਬ ਉੱਥੇ ਜਾ ਕੇ ਫਸ ਹੀ ਨਾ ਜਾਈਏ। ਫਿਰ 24 ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ।
ਅਟੈਕ, ਬਿਲਕੁਲ।
ਨਾ ਤੇ ਉਹ ਸਥਾਨ ਠੀਕ ਸੀ ਤੇ ਨਾ ਉਹ ਹਮਲਾ ਠੀਕ ਸੀ, ਹਨਾ? ਮਤਲਬ ਇੱਕ ਧਾਰਮਿਕ ਸਥਾਨ ਦੇ ਉੱਤੇ ਤੇ ਉਹਦੇ ਨਾਲ ਵੀ ਕਿੰਨਾ ਜਿਹੜਾ ਟੂਰਿਸਟ ਆਉਣ ਵਾਲੀ ਦੁਨੀਆ ਡਰਦੀ ਹੈ ਵੀ ਇਹਨਾਂ ਦੇ ਅੰਦਰ ਇਹ ਚੀਜ਼ਾਂ ਹੋ ਰਹੀਆਂ ਨੇ। ਹੁਣ ਬੰਬ ਧਮਾਕਿਆਂ ਦੀਆਂ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਕਿ ਹਰਿਮੰਦਰ ਸਾਹਿਬ ਨੂੰ ਉਡਾ ਦਿੱਤਾ ਜਾਊਗਾ। ਮੈਂ ਇਹੋ ਪੁੱਛਣਾ ਚਾਹੁੰਦਾ ਵੀ ਇਹਦੇ ਪਿੱਛੇ ਕੌਣ ਹੈ? ਕੇਵਲ ਹਰਿਮੰਦਰ ਸਾਹਿਬ ਕਿਉਂ? ਕੇਵਲ ਪੰਜਾਬ ਕਿਉਂ? ਸਾਨੂੰ ਸਿਰਫ ਇੱਕ ਟੂਲ ਵਜੋਂ ਵਰਤਿਆ ਜਾ ਰਿਹਾ ਆਪਣਾ ਵੋਟ ਬੈਂਕ ਵਧਾਉਣ ਲਈ। ਦੁਨੀਆ ਉਹਨੂੰ ਸਮਝ ਹੀ ਨਹੀਂ ਰਹੀ। ਨਾ ਹੀ ਸਾਡੇ ਜਿਹੜੇ ਸ਼ਾਸਕ ਤੇ ਨਾ ਹੀ ਜਿਹੜੇ ਸਾਡੇ ਆਪੋਜੀਸ਼ਨ ਵਾਲੇ ਨੇ ਇਸ ਪਾਸੇ ਧਿਆਨ ਦੇ ਰਹੇ ਆ, ਸਿਵਾਏ ਇਹਦੇ ਤੋਂ ਉਹਨੂੰ ਫੜ ਕੇ ਅੰਦਰ ਦੇ ਦਿਓ, ਇਹ ਮੈਂ ਆਉਂਗਾ ਤੇ ਆਹ ਕਰੂੰਗਾ, ਮੈਂ ਆਉਂਗਾ ਤੇ ਆਹ ਕਰੂੰਗਾ।
ਇੱਕ ਦੂਜੇ ਨਾਲ ਲੜਨ ਦੇ ਵਿੱਚ ਲੱਗੇ।
ਇੰਨੀਆਂ ਕੇਂਦਰੀ ਏਜੰਸੀਆਂ ਨੇ, ਇਹੋ ਜਿਹਾ ਮਤਲਬ ਦੇਸ਼ ਦੇ ਉੱਤੇ ਕੰਟਰੋਲ, ਆਪਾਂ ਐਡੇ ਐਡੇ ਵੱਡੀ ਜੰਗਾਂ ਦੇ ਉੱਤੇ ਦੁਨੀਆ ਭਰ ਦੇ ਮੁਲਕਾਂ ਨੂੰ ਡਰਾ ਲੈਂਦੇ ਆ ਤੇ ਇਹ ਚੰਦ ਬੰਦੇ ਯਾਰ ਫੜੇ ਨਹੀਂ ਜਾ ਰਹੇ। ਤੁਹਾਡੇ ਕੋਲ ਇੰਨੀਆਂ ਤਾਕਤਾਂ ਨੇ, ਹਿੰਦੁਸਤਾਨ ਕੋਲ ਐਡੀ ਐਡਵਾਂਸ ਟੈਕਨੋਲੋਜੀ ਹੈ, ਇੰਨੀ ਫੋਰਸ ਹੈ, ਇੰਨਾ ਇਹਦੇ ਕੋਲ ਮਤਲਬ ਦੁਨੀਆ ਭਰ ਦੇ ਐਡਵਾਂਸ ਸਾਧਨ ਨੇ। ਆਪਾਂ ਗੱਲਾਂ ਅਮਰੀਕਾ ਨਾਲ ਲੜਨ ਦੀਆਂ ਕਰਦੇ ਆ, ਗੱਲਾਂ ਚਾਈਨਾ ਤੋਂ ਉੱਤੇ ਜਾਣ ਦੀਆਂ ਕਰਦੇ ਆ। ਆ ਪਾਕਿਸਤਾਨ ਨੂੰ ਆਪਾਂ ਨੱਪ ਹੀ ਲਿਆ ਨਾ ਜਿਸ ਤਰ੍ਹਾਂ ਵੀ ਹੈ, ਚਾਹੇ ਉਹ ਬਾਅਦ ਚੋਂ ਸੀਜ਼ ਫਾਇਰ ਹੋ ਗਿਆ, ਕੁਝ ਵੀ ਹੈ, ਹਿੰਦੁਸਤਾਨ ਤਗੜਾ ਹੀ ਹੈ ਨਾ ਪਾਕਿਸਤਾਨ ਨੂੰ। ਫਿਰ ਇਹੋ ਜਿਹੇ ਲੋਕਾਂ ਨੂੰ ਕਿਉਂ ਨਹੀਂ ਨੱਪਿਆ ਜਾ ਰਿਹਾ? ਇਹਨਾਂ ਲੋਕਾਂ ਨੂੰ ਕਿਉਂ ਨਹੀਂ ਠੱਲ ਪਾਈ ਜਾ ਰਹੀ? ਕਿਉਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ? ਤੁਸੀਂ ਮੈਨੂੰ ਦੱਸੋ ਕਿਹੜਾ ਟੂਰਿਸਟ ਇੱਥੇ ਆ ਰਿਹਾ? ਪੰਜਾਬ ਤੇ ਹਰ ਪਾਸੇ ਮਰ ਰਿਹਾ ਯਾਰ। ਪਹਿਲਾਂ ਧਰਨੇ, ਜਿੱਥੇ ਜਿਹਦਾ ਦਿਲ ਕਰਦਾ ਜਿੱਥੇ ਮਰਜ਼ੀ ਟ੍ਰੇਨ ਰੋਕ ਦਿਓ, ਜਿਹਦਾ ਦਿਲ ਕਰਦਾ 100 ਬੰਦੇ ਇਕੱਠੇ ਹੋ ਕੇ ਸੜਕ ਰੋਕ ਦਿਓ। ਆਖਰ ਜਿਹੜਾ ਟੂਰਿਸਟ ਆਉਣਾ, ਹਰ ਬੰਦਾ ਜਹਾਜ਼ ਨਹੀਂ ਅਫੋਰਡ ਕਰ ਸਕਦਾ। ਕਿਸੇ ਨੇ ਕਾਰ 'ਚ ਆਉਣਾ, ਕਿਸੇ ਨੇ ਟ੍ਰੇਨ 'ਚ ਆਉਣਾ, ਕਿਸੇ ਨੇ ਬੱਸ ਦੇ ਵਿੱਚ ਆਉਣਾ।
ਪਰ ਇਹ ਜਿਹੜੇ ਧਰਨੇ ਲੱਗਦੇ ਨੇ, ਇਹ ਵੀ ਤੇ ਲੋਕ ਨੇ ਨਾ, ਇਹਨਾਂ ਨੂੰ ਸਮਝਣ ਦੀ ਲੋੜ ਨਾ, ਇਹ ਕਿਉਂ ਨਹੀਂ ਸਮਝਦੇ ਪਏ? ਕਿਸਾਨ ਜਥੇਬੰਦੀਆਂ ਧਰਨਾ ਲਾਉਂਦੀਆਂ ਨੇ, ਕੋਈ ਵੀ ਜਥੇਬੰਦੀ ਹੁੰਦੀ ਹੈ, ਚਾਹੇ ਕੋਈ ਵਾਲਮੀਕੀ ਸਮਾਜ ਹੈ, ਚਾਹੇ ਕੋਈ ਸਿੱਖ ਸਮਾਜ ਹੈ, ਚਾਹੇ ਕੋਈ ਕਿਸਾਨ ਜਥੇਬੰਦੀਆਂ, ਇਹ ਧਰਨਾ ਲਗਾਉਂਦੇ ਨੇ, ਪ੍ਰਸ਼ਾਸਨ ਤੇ ਰੋਕਦਾ, ਪਰ ਲੋਕ ਕਿਉਂ ਨਹੀਂ ਰੋਕਦੇ? ਕਿਤੇ ਨਾ ਕਿਤੇ ਲੋਕਾਂ ਦਾ ਵੀ ਕਸੂਰ ਹੈ।
ਮੈਂ ਉਹੀ ਤਾਂ ਕਹਿ ਰਿਹਾ ਜੀ, ਤੁਸੀਂ ਇੱਕ ਸਾਡੀ ਨਾ ਮਤਲਬ ਅਸੀਂ ਕਿਸ ਤਰ੍ਹਾਂ ਆਪਣਾ ਜ਼ਮੀਰ ਮਾਰ ਚੁੱਕੇ ਹਾਂ। ਤੁਸੀਂ ਮੰਨੋਗੇ ਕਿ ਇੱਕ ਮਤਲਬ ਜੇ 500 ਫੁੱਟ ਦੀ ਸੜਕ ਹੈ ਚੌੜੀ ਹਾਈਵੇ, ਉਹਨੂੰ 20 ਬੰਦੇ ਜਾਮ ਕਰ ਦਿੰਦੇ ਨੇ, ਠੀਕ ਹੈ, ਤੇ ਇੱਕ ਬੱਸ 'ਚ ਮੇਰੇ ਖਿਆਲ 53 ਸਵਾਰੀਆਂ ਹੁੰਦੀਆਂ, 53 ਨਹੀਂ ਉਤਰ ਕੇ ਪੁੱਛ ਸਕਦੇ ਵੀ ਯਾਰ ਕਿਉਂ ਬੈਠੇ ਜੇ, ਤੁਹਾਨੂੰ ਉਠਾ ਦੇਣਾ।
ਹੂੰ ਹੂੰ ਬਿਲਕੁਲ। ਆਵਾਜ਼ ਚੁੱਕਣੀ ਪਏਗੀ ਲੋਕਾਂ ਨੂੰ।
ਬਿਲਕੁਲ ਚੁੱਕਣੀ ਪਏਗੀ ਯਾਰ। ਰੋਡ ਕਿਉਂ ਰੋਕੋ? ਤੁਹਾਡੇ ਪ੍ਰੋਟੈਸਟ ਦੇ ਹੋਰ ਬੜੇ ਸਾਧਨ ਹੋਣੇ ਚਾਹੀਦੇ ਨੇ। ਅਫਸਰਾਂ ਨੂੰ ਘੇਰੋ, ਲੀਡਰਾਂ ਨੂੰ ਘੇਰੋ, ਇਹਨਾਂ ਨੂੰ ਘਰਾਂ ਦੇ ਵਿੱਚ ਤੁਸੀਂ ਇਹਨਾਂ ਦਾ ਲਾਕਡਾਊਨ ਕਰੋ, ਇਹਨਾਂ ਦੇ ਉੱਤੇ ਕਰਫਿਊ ਲਾਓ। ਲੋਕਾਂ ਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਜਾਂਦਾ? ਟੂਰਿਸਟ ਨਹੀਂ ਆਉਂਦਾ। ਮੈਂ ਤੁਹਾਨੂੰ ਅੱਗੇ ਕਹਿ ਰਿਹਾ ਕਿ ਹਰ ਬੰਦਾ ਜਹਾਜ਼ ਅਫੋਰਡ ਨਹੀਂ ਕਰ ਸਕਦਾ। ਕਿਸੇ ਨੇ ਬੱਸ 'ਚ ਆਉਣਾ, ਕਿਸੇ ਨੇ ਆਪਦੀ ਕਾਰ 'ਚ ਆਉਣਾ, ਕਿਸੇ ਨੇ ਟ੍ਰੇਨ 'ਚ ਆਉਣਾ। ਹਰ ਬੰਦੇ ਕੋਲ ਟਾਈਮ ਉਨਾ ਕੁ ਹੈ, ਟਾਈਮ ਲਿਮਟ ਹਰ ਬੰਦੇ ਦੀ। ਕਿਸੇ ਨੇ ਛੁੱਟੀ ਲੈ ਕੇ ਆਉਣਾ, ਕਿਸੇ ਨੇ ਆਪਦਾ ਕਾਰੋਬਾਰ ਬੰਦ ਕਰਕੇ ਆਉਣਾ, ਉੱਥੇ ਕਿਸੇ ਨੂੰ ਬਿਠਾ ਕੇ ਆਉਣਾ। ਜਦੋਂ ਅਗਲੇ ਨੂੰ ਲੱਗਦਾ ਵੀ ਯਾਰ ਜਾਮ ਲੱਗ ਜਾਣਾ, ਉੱਥੇ ਫਸ ਹੀ ਨਾ ਜਾਈਏ, 2-3 ਦਿਨ ਟ੍ਰੇਨ ਹੀ ਨਹੀਂ ਚੱਲਣੀ, 2-3 ਦਿਨ ਬੱਸਾਂ ਹੀ ਨਹੀਂ ਚੱਲਣੀਆਂ, ਤੇ ਕੌਣ ਇੱਥੇ ਆਉਣ ਨੂੰ ਤਿਆਰ ਹੈ? ਕੌਣ ਇਹਦੇ ਉੱਤੇ, ਕੋਈ ਇਹਦੇ ਉੱਤੇ ਕੰਮ ਕਰ ਹੀ ਨਹੀਂ ਰਿਹਾ। ਹੁਣ ਵੀ ਆ ਬੰਬ ਧਮਾਕਿਆਂ ਵਾਲੀਆਂ ਖਬਰਾਂ ਆਈਆਂ, ਸਾਨੂੰ ਕਿਸ ਤਰ੍ਹਾਂ ਕੀਤਾ ਜਾ ਰਿਹਾ ਕਿ ਬੀਜੇਪੀ ਦਾ ਇੱਕ ਡੈਪੂਟੇਸ਼ਨ ਜਾਂਦਾ ਹਰਿਮੰਦਰ ਸਾਹਿਬ ਦੇ ਵਿੱਚ ਕਿ ਸਾਨੂੰ ਦੱਸੋ ਜੀ, ਅਸੀਂ ਪੂਰਾ ਤੁਹਾਡਾ ਖਿਆਲ ਰੱਖਾਂਗੇ ਜੀ। ਤੇ ਤੁਸੀਂ ਪਹਿਲਾਂ ਹੀ ਖਿਆਲ ਰੱਖ ਲਓ ਨਾ। ਮੰਨ ਲਓ ਈਮੇਲ ਕਿੱਥੇ ਆਈ ਜੀ?
ਇਹ ਮੇਲ ਦੇ ਉੱਤੇ ਉਹਨਾਂ ਦੀ ਐਸਜੀਪੀਸੀ ਦੀ।
ਮੇਲ ਦੇ ਕਿਹਦੀ ਮੇਲ ਦੇ ਉੱਤੇ ਆਈ? ਐਸਜੀਪੀਸੀ ਦੇ ਉੱਤੇ ਆਈ। ਇਹਨੂੰ ਕੌਨਫੀਡੈਂਸ਼ੀਅਲ ਰੱਖਣਾ ਚਾਹੀਦਾ ਯਾਰ। ਤੁਸੀਂ ਪੁਲਿਸ ਨਾਲ ਸਲਾਹ ਕਰੋ, ਤੁਸੀਂ ਇੰਟੈਲੀਜੈਂਸ ਏਜੰਸੀਆਂ ਨਾਲ ਸਲਾਹ ਕਰੋ, ਤੁਸੀਂ ਉਹਨੂੰ ਪਬਲਿਕਲੀ ਕਿਉਂ ਕਰ ਰਹੇ ਹੋ ਯਾਰ?
ਲੋਕਾਂ ਨੂੰ ਕਿਉਂ ਡਰ?
ਕੌਣ ਮਤਲਬ ਇਹ ਦੱਸ ਦਿੰਦਾ ਸਾਰੀਆਂ ਚੀਜ਼ਾਂ? ਮਤਲਬ ਜਨਤਾ ਕੋ ਤੇ ਇੰਨੀ ਛੇਤੀ ਤੇ ਪੁਲਿਸ ਨੂੰ ਨਹੀਂ ਪਤਾ ਲੱਗਦਾ ਜਿੰਨੀ ਜਲਦੀ ਮਤਲਬ ਲੋਕਾਂ ਨੂੰ ਪਤਾ ਲੱਗ ਜਾਂਦਾ। ਔਰ ਹਾਲਾਤ ਵਿਗਾੜਨ ਦੇ ਵਿੱਚ ਇਕੱਲੇ ਮਤਲਬ ਇਹ ਜਿਹੜੇ ਮਾੜੇ ਅਨਸਰ ਇਹ ਥੋੜੀ ਨੇ। ਮੈਂ ਤੁਹਾਨੂੰ ਕਹਿੰਦਾ ਵੀ ਇੰਨਾ ਕੁ ਲਿਮਟ ਹੈ ਯਾਰ ਫੁਕਰਪੁਣੇ ਦੀ। ਮੈਂ ਕੱਲ ਦੀ ਤੁਹਾਨੂੰ ਗੱਲ ਸੁਣਾਉਣ ਲੱਗਾ ਕਿ ਸਵੇਰੇ 8 ਵਜੇ ਦਾ ਟਾਈਮ ਹੈ, ਸਵੇਰੇ ਨਾ ਸਾਰੇ ਅਸੀਂ ਉਹ ਚਾਹ ਦੇ ਉੱਤੇ ਬੈਠੇ ਹੁੰਦੇ ਆ, ਸਾਡੇ ਸਾਹਮਣੇ ਇੱਕ ਗੱਡੀ ਲੰਘੀ, ਓਪਨ ਡਾਲਾ ਜਿਹਦੇ ਪਿਛਲੇ ਪਾਸੇ ਹੁੰਦਾ, ਉਹਦੇ ਵਿੱਚ ਦੋ ਨਿਹੰਗ ਸਿੰਘ ਬਾਣੇ ਦੇ ਵਿੱਚ ਨੇ ਤੇ ਬੰਦੂਕਾਂ ਉੱਤੇ ਬੋਨਟ ਦੇ ਉੱਤੇ ਐ ਖੜੀਆਂ ਕੀਤੀਆਂ। ਤੇ ਮੈਨੂੰ ਯਾਰ ਐ ਫੀਲ ਹੋਇਆ ਵੀ ਯਾਰ ਇਹ ਤੇ ਸੀਰੀਆ 'ਚ ਵੇਖਦੇ ਨੇ ਅਸੀਂ, ਹਨਾ। ਤੁਸੀਂ ਕਿਉਂ ਇਹੋ ਜਿਹਾ ਦਹਿਸ਼ਤ ਭਰਿਆ ਜਿਹੜਾ ਮਾਹੌਲ ਕ੍ਰੀਏਟ ਕਰਦੇ ਹੋ? ਹੋਰ ਲੋਕਾਂ ਕੋਲ ਵੀ ਸਿਕਿਉਰਿਟੀ ਹੁੰਦੀ ਆ, ਮਤਲਬ ਉਹਨਾਂ ਲੱਤਾਂ 'ਚ ਅੱਗੇ ਰੱਖੀਆਂ ਹੁੰਦੀਆਂ ਨੇ ਗਨਜ਼, ਤੁਸੀਂ ਉਹਦੇ ਉੱਤੇ ਐ ਖੜੀਆਂ ਕਰਕੇ ਉੱਥੋਂ ਕੈਮਰੇ ਕਢਾਊਗੀ ਨਾ ਪੁਲਿਸ ਤੇ ਤੁਹਾਨੂੰ ਸਾਫ਼ ਪਤਾ ਲੱਗ ਜਾਊਗਾ। ਪਰ ਇੱਥੇ ਇਸ ਦੇਸ਼ 'ਚ ਹੈ ਕੀ ਹੈ? ਮਤਲਬ ਇੱਥੇ ਜਿਹਦੇ ਕੋਲ 100 150 ਬੰਦਾ ਉਹਦੇ ਲਈ ਕਾਨੂੰਨ ਵੱਖਰਾ, ਜਿਹਦੇ ਕੋਲ 100 150 ਕਰੋੜ ਰੁਪਈਆ ਉਹਦੇ ਲਈ ਕਾਨੂੰਨ ਵੱਖਰਾ। ਇਹੋ ਕਿਸੇ ਬੱਚੇ ਨੇ, ਇਹੋ ਕਿਸੇ ਆਮ ਬੰਦੇ ਨੇ ਵੀ ਉਹ ਗਨ ਪਿਸਟਲ ਫੋਟੋ ਹੀ ਪਾਈ ਹੁੰਦੀ ਤੇ ਉਹਦੇ ਉੱਤੇ ਆਪਾਂ ਪਰਚਾ ਦੇ ਦਿੰਦੇ ਆ।
ਉੱਤੇ ਪਰਚਾ ਦਰਜ ਹੋਇਆ।
ਇੱਕ ਬੰਦੇ ਸ਼ਰੇਆਮ ਮਤਲਬ ਜਾ ਰਹੇ ਨੇ ਉਹਦੇ ਉੱਤੇ ਗਨ ਲਹਿਰਾ ਕੇ, ਤੇ ਤੁਸੀਂ ਉਹਨੂੰ ਫੜਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਅੱਜ ਵੀ ਤੁਸੀਂ ਦੇਖੋ ਜਿੱਥੇ ਇਹਨਾਂ ਦੀਆਂ ਨੇ ਯਾਰ, ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ, ਉੱਥੇ ਮੇਲਸ ਕਿਉਂ ਨਹੀਂ ਆਉਂਦੀਆਂ? ਉੱਥੇ ਸਾਰਾ ਕੁਝ ਕਿਉਂ ਨਹੀਂ ਹੁੰਦਾ ਯਾਰ? ਮਤਲਬ ਤੁਸੀਂ ਇੱਕ ਡਰ ਦੀ ਸਾਡੇ ਲਈ ਕੰਮ ਕਰੋ ਨਾ, ਸਾਡੇ ਪੰਜਾਬ ਦੇ ਬੱਚਿਆਂ ਨੂੰ ਕੰਮ ਦਿਓ, ਸਾਨੂੰ ਰੁਜ਼ਗਾਰ ਦਿਓ, ਅਸੀਂ ਤੁਹਾਨੂੰ ਵੋਟਾਂ ਪਾਵਾਂਗੇ ਯਾਰ, ਤੁਹਾਡੇ ਨਾਲ ਜੁੜਾਂਗੇ। ਸਾਡਾ ਬਾਰਡਰ ਖੋਲੋ, ਅਸੀਂ ਤੁਹਾਡੇ ਨਾਲ ਜੁੜਾਂਗੇ। ਸਿਆਪਾ ਸਿਰਫ ਬਾਰਡਰ ਦਾ, ਅਸਲੀਅਤ ਮੈਂ ਤੁਹਾਨੂੰ ਦੱਸ ਦਿਆਂ, ਸਾਡਾ ਬਾਰਡਰ ਖੁੱਲ੍ਹ ਜਾਏਗਾ। ਜੇ ਬਾਰਡਰ ਕੱਲ੍ਹ ਨੂੰ ਖੁੱਲ੍ਹੇ ਵੀ ਨਾ ਤੇ ਵਪਾਰ ਕਰਦੇ ਨੇ ਥਰੂ ਕਰਾਚੀ ਟੂ ਬੰਬੇ, ਜਿੱਥੋਂ 2500 ਕਿਲੋਮੀਟਰ ਦਾ ਸਫ਼ਰ ਹੈ। ਆਹ 25 ਕਿਲੋਮੀਟਰ ਦਾ ਸਫ਼ਰ ਹੈ, ਦੋ ਜ਼ੀਰੋਆਂ ਲਾ ਦਿਓ ਨਾਲੋਂ, ਇੱਥੋਂ ਵਪਾਰ ਕਰਕੇ ਕੋਈ ਰਾਜੀ ਨਹੀਂ ਯਾਰ। ਹੁਣ ਇੱਥੇ ਵਪਾਰ ਕਦੋਂ ਸ਼ੁਰੂ ਹੋਊਗਾ? ਜਦੋਂ ਪੰਜਾਬੀ ਇੱਥੇ ਘੱਟ ਗਿਣਤੀ 'ਚ ਹੋ ਗਏ, ਪੰਜਾਬੀ ਖਤਮ ਹੋ ਗਏ, ਲਾਗੇ ਅਡਾਨੀ, ਅੰਬਾਨੀ, ਗੁਜਰਾਤ ਤੋਂ, ਬੰਬੇ ਤੋਂ ਸਾਰੇ ਲੋਕ ਆਪਣੇ ਪੋਰਟ ਬਣਾ ਲੈਣਗੇ, ਆਪਣੀਆਂ ਜ਼ਮੀਨਾਂ ਇੱਥੇ ਮੁੱਲ ਲੈ ਲੈਣਗੇ, ਆਪਣਾ ਬੇਸ ਇੱਥੇ ਬਣਾ ਲੈਣਗੇ ਤੇ ਵਪਾਰ ਵੀ ਸ਼ੁਰੂ ਹੋ ਜਾਏਗਾ। ਸਾਡੇ ਲੋਕ ਕਿਉਂ ਨਾ ਖਾਣ ਯਾਰ? ਅਸੀਂ ਲੋਕ ਕਿੱਥੇ ਜਾਈਏ? ਸਾਡੇ ਬੱਚਿਆਂ ਨੂੰ ਰੁਜ਼ਗਾਰ ਕਿੱਥੋਂ ਮਿਲੂਗਾ? ਸਾਡੇ ਬੱਚੇ ਡਿਪਰੈਸ਼ਨ 'ਚ ਜਾ ਰਹੇ ਨੇ, ਸਾਡੇ ਬੱਚੇ ਨਸ਼ਾ ਕਰ ਰਹੇ ਨੇ, ਸਾਡੇ ਬੱਚੇ ਕ੍ਰਿਮੀਨਲ ਬਣ ਰਹੇ ਨੇ। ਕਿੱਥੇ ਜਾਈਏ? ਰੋਟੀ ਕੌਣ ਦਊਗਾ? ਕਿਹਨਾਂ ਨੇ ਦੇਣੀ ਇਹਨਾਂ ਨੂੰ ਰੋਟੀ? ਕੋਈ ਮਤਲਬ ਇਹਦੇ ਉੱਤੇ ਧਿਆਨ ਹੀ ਨਹੀਂ ਦੇ ਰਿਹਾ, ਇਹਦੇ ਉੱਤੇ ਕੋਈ ਫੋਕਸ ਹੀ ਨਹੀਂ ਕਰ ਰਿਹਾ। ਤੁਸੀਂ ਮਤਲਬ ਸਾਰਾ ਕੁਝ ਤਾਂ ਉੱਥੋਂ ਖੋਹ ਲਿਆ, ਬੱਚਿਆਂ ਕੋਲ ਕੁਝ ਨਹੀਂ। ਇੱਕ ਬਾਹਰ ਜਾਣ ਦਾ ਸਕੋਪ ਸੀਗਾ ਮੇਰੇ ਖਿਆਲ ਉਹ ਕੈਨੇਡਾ ਦਾ, ਉੱਥੇ ਵੀ ਹੁਣ ਮਤਲਬ ਇਹੋ ਜਿਹੇ ਹਾਲਾਤ ਨਹੀਂ ਰਹੇ ਵੀ ਬੱਚੇ ਉੱਥੇ ਵੀ ਚੱਲ ਜਾਣ। ਫਿਰ ਕੌਣ ਪੰਜਾਬ ਨੂੰ ਸਵਾਰੂਗਾ? ਕੌਣ ਪੰਜਾਬ ਦੀ ਤਰੱਕੀ? ਸਿਰਫ ਪੰਜਾਬ
ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਊਆ ਬਣਾ ਦਿਓ, ਪੰਜਾਬ ਨੂੰ ਇਸ ਤਰ੍ਹਾਂ ਲੋਕਾਂ ਦੇ ਸਾਹਮਣੇ ਰੱਖੋ ਕਿ ਪੰਜਾਬ ਵੱਲ ਕੋਈ ਮੂੰਹ ਨਾ ਕਰੇ।
ਇਹ ਇੱਕ ਹੁਣ ਨਹੀਂ ਹੋ ਰਿਹਾ ਇਕੱਲਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੁਣ ਪਿੱਛੇ ਲੈ ਕੇ ਜਾਣਾ ਚਾਹੁੰਦਾ, 10 ਸਾਲ ਪਹਿਲਾਂ, 15 ਸਾਲ ਪਹਿਲਾਂ, ਵੀ ਯਾਰ ਇੱਕ ਲੰਬੀ ਸਾਜ਼ਿਸ਼ ਚੱਲ ਰਹੀ ਹੈ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਕ੍ਰਿਮੀਨਲ ਵਿਖਾਉਣ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਮਤਲਬ ਹੁੜਦੰਗ ਮਚਾਉਣ ਵਾਲੇ ਲੋਕਾਂ ਦੇ ਵਿੱਚ। ਪੰਜਾਬ ਦਾ ਟ੍ਰੇਡ ਚੱਲਦਾ ਸੀਗਾ ਇੱਥੋਂ। ਕਦੀ ਪਾਕਿਸਤਾਨ ਤੋਂ ਬੱਸ ਚੱਲਦੀ ਸੀ ਵਾਜਪਾਈ ਜੀ ਵੇਲੇ? ਕਦੀ ਬੱਸ ਰੋਕ ਦਿੱਤੀ, ਕਦੀ ਝੰਡਾ ਸਾੜ ਦਿੱਤਾ ਪਾਕਿਸਤਾਨ ਦਾ, ਕਦੀ ਬੱਸ ਦੇ ਉੱਤੇ ਪੱਥਰ ਮਾਰ ਦਿੱਤੇ। ਉਹ ਕੌਣ ਕਰਾਉਂਦਾ ਸੀ ਯਾਰ? ਉਹ ਚੰਦ ਲੋਕ ਸੀਗੇ ਜਿਹੜੇ ਕਰਦੇ ਸੀਗੇ। ਉਹਨਾਂ ਨੂੰ ਸ਼ਹਿ ਕੌਣ ਦਿੰਦਾ ਸੀ? ਉਹਨਾਂ ਨੂੰ ਫੰਡਿੰਗ ਕੌਣ ਕਰਦਾ ਸੀਗਾ? ਉਹਨਾਂ ਨੂੰ ਫੰਡਿੰਗ ਹੁੰਦੀ ਸੀ ਬੰਬੇ ਤੋਂ, ਜਿਹੜੇ ਜਿਹੜੇ ਵੱਡੇ ਵੱਡੇ ਵਪਾਰੀ ਨੇ, ਵੱਡੀਆਂ ਵੱਡੀਆਂ ਪਾਰਟੀਆਂ ਨੇ, ਜਿਹੜੇ ਪੋਰਟ ਦੇ ਉੱਤੋਂ ਪੈਸੇ ਲੈਂਦੇ ਨੇ ਪਰ ਕਿਲੋ ਦੇ, ਪਰ ਕੁਇੰਟਲ ਦੇ ਹਿਸਾਬ ਨਾਲ ਉੱਥੋਂ ਵਪਾਰ ਕਰਨ ਦਾ। ਉਹ ਇੱਥੇ ਡਿਸਟਰਬ ਕਰਦੇ ਸੀ ਕਿ ਜੇ ਪੰਜਾਬ ਦਾ ਮਾਹੌਲ ਠੀਕ ਹੋ ਗਿਆ ਤੇ ਸਾਡੇ ਸਾਰੇ ਗੁਜਰਾਤ ਪੋਰਟ ਵੀ ਤੁਹਾਡਾ ਬੰਦ ਹੋ ਜਾਣਾ। ਸਭ ਤੋਂ ਈਜ਼ੀ ਵੇ ਤੇ ਇਹ ਹੈ, ਰਸਤਾ ਤੇ ਇਹ ਸਭ ਤੋਂ ਸੌਖਾ ਤੇ ਸਭ ਤੋਂ ਨੇੜੇ ਦਾ ਵੀ ਜਿੱਥੇ ਮਤਲਬ ਗੱਡੀ ਲੱਦੀ 25 ਕਿਲੋਮੀਟਰ ਤੁਹਾਨੂੰ ਪੈਣਾ ਪਾਕਿਸਤਾਨ, ਸਮਾਨ ਉੱਥੇ ਰੱਖੋ ਤੇ ਆ ਜਾਓ। ਉਹ 2500 ਕਿਲੋਮੀਟਰ ਤੋਂ ਜਾਂਦਾ, ਉਹ ਗੁਜਰਾਤ ਤੋਂ ਜਾਂਦਾ। ਕਿਉਂ ਯਾਰ? ਮਤਲਬ ਤੁਸੀਂ ਸਿਰਫ ਇੱਕ ਤੁਹਾਡੀ ਮਨਸ਼ਾ ਹੈ ਵੀ ਤੁਸੀਂ ਸਾਰਾ ਕਾਰੋਬਾਰ ਵੀ, ਜਵਾਨੀ ਸਾਡੀ ਖੋਹ ਲਈ, ਸਾਰੀ ਤਬਾਹ ਕਰਕੇ ਰੱਖ ਦਿੱਤੀ ਗਈ। ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਮੇਰੀ ਗੱਲ ਤੇ ਕੋਈ ਗੌਰ ਨਹੀਂ ਕਰਦਾ, ਮੈਂ ਤਾਂ ਦੁਹਾਈ ਦੇਣ ਡਿਆ 5 ਸਾਲਾਂ ਤੋਂ ਕਿ ਕਿਸੇ ਵਿਆਹ ਸ਼ਾਦੀ 'ਚ, ਕਿਸੇ ਗਮੀ ਦੇ ਪ੍ਰੋਗਰਾਮ ਦੇ ਉੱਤੇ, ਕਿਸੇ ਖੁਸ਼ੀ ਦੇ ਪ੍ਰੋਗਰਾਮ ਦੇ ਉੱਤੇ ਮੈਨੂੰ 18 ਤੋਂ 25 ਸਾਲ ਦੇ ਬੱਚੇ ਵਿਖਾਓ ਕਿੰਨੇ ਹੁੰਦੇ ਨੇ ਯਾਰ। ਹੈ ਹੀ ਕੋਈ ਨਹੀਂ। ਤੁਹਾਡੇ ਗੁਰਦੁਆਰਿਆਂ 'ਚ, ਤੁਹਾਡੇ ਮੰਦਰਾਂ 'ਚ ਸੇਵਾ ਕਰਨ ਲਈ ਯੂਥ ਨਹੀਂ ਹੈਗਾ। ਕਈ ਪਿੰਡਾਂ ਦੇ ਹਾਲਾਤ ਇਹੋ ਜਿਹੇ ਨੇ ਕਿ ਉੱਥੇ ਡੈੱਡ ਬਾਡੀ ਚੁੱਕਣ ਦੀ ਵੀ ਮਤਲਬ ਬੱਚੇ ਨਹੀਂ ਹੈਗੇ। ਕੋਈ ਲੋਕ ਸੋਚਦੇ ਆ ਵੀ ਰੇਹੜੀ ਬਣਾ ਲਈਏ ਯਾਰ, ਗੱਡੀ ਬਣਾ ਲਈਏ ਯਾਰ। ਇਹੋ ਜਿਹੇ ਹਾਲਾਤ ਮਤਲਬ ਜਿਹੜੇ ਪੈਦਾ ਕਰ ਦਿੱਤੇ ਗਏ ਆ। ਅੱਜ ਕੋਈ ਬਜ਼ੁਰਗ ਹਸਪਤਾਲ ਦੇ ਵਿੱਚ ਦਾਖਲ ਹੁੰਦਾ, ਆਪਣੀ ਏਜ ਦੇ ਹਿਸਾਬ ਨਾਲ, ਆਪਣੀ ਬਿਮਾਰੀ ਦੇ ਹਿਸਾਬ ਨਾਲ, ਉਹਦੇ ਬੱਚੇ ਹੀ ਹੈ ਨਹੀਂ ਵੀ ਉਹਦੀ ਕੇਅਰ ਟੇਕ ਕਰ ਸਕਣ ਯਾਰ, ਉਹਨੂੰ ਵੇਖ ਸਕਣ ਯਾਰ। ਆਹ ਤੁਸੀਂ ਪੰਜਾਬ ਦੇ ਹਾਲਾਤ ਕਰ ਦਿੱਤੇ ਨੇ ਤੇ ਇਹਦੇ ਉੱਤੇ ਸੋਚਦਾ ਹੀ ਕੋਈ ਨਹੀਂ ਯਾਰ। ਇੰਨਾ ਤੁਸੀਂ ਸਾਨੂੰ ਹੋਰ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅੱਜ ਉਹ ਈਮੇਲ ਵਾਲਾ ਫੜਿਆ ਗਿਆ, ਤੁਹਾਡੇ ਕੋਲ ਤੇ ਇੰਨੀ ਐਡਵਾਂਸ ਟੈਕਨੋਲੋਜੀ ਹੈ, ਤੁਹਾਨੂੰ ਪਤਾ ਲੱਗ ਜਾਂਦਾ ਯਾਰ ਬਾਹਰੋਂ ਫੋਨ ਆਇਆ, ਫਲਾਣੇ ਬੰਦੇ ਨੇ ਕੀਤਾ, ਫਲਾਣਾ, ਇਹਨੂੰ ਚੁੱਕ ਕੇ ਕਿਸ ਤਰ੍ਹਾਂ ਲਿਆਉਣਾ। ਯਾਰ ਧਰਮ ਤੋਂ ਉੱਪਰ ਕੀ ਹੈ? ਸ਼ਾਂਤੀ ਤੋਂ ਉੱਪਰ ਕੀ ਹੈ? ਤੁਸੀਂ ਲੋਕਾਂ ਦੇ ਵਿੱਚ ਇੱਕ ਸਨਸਨੀ ਫੈਲਾਉਂਦੇ ਹੋ ਪਹਿਲਾਂ ਵੀ ਤੁਹਾਡੇ ਆ ਹੋਣ ਵਾਲਾ। ਇਸ ਧਮਕੀ ਤੋਂ ਬਾਅਦ ਤੁਸੀਂ ਸੋਚਦੇ ਹੋ ਦਰਬਾਰ ਸਾਹਿਬ ਗੇੜਾ ਕੱਢ ਕੇ ਆਓ ਭਲਾ ਕਿੰਨਾ ਕੁ ਟੂਰਿਸਟ ਹੈ? ਜਦੋਂ ਤੁਸੀਂ ਰੋਜ਼ ਅੱਜ ਤੁਸੀਂ ਉਹ ਮੇਰੇ ਖਿਆਲ ਇੱਥੇ ਅਖਬਾਰ ਹੈ ਜੀ ਮੇਰੇ ਕੋਲ, ਉਹ ਤੁਹਾਡੇ ਕੋਲ ਹੀ ਪਈ ਆ, ਉੱਤੇ ਸਾਰੀ ਡਿਟੇਲ ਲੱਗੀ ਅੱਜ।
ਕਿੰਨਾ ਕੁ ਘੱਟ ਹੋ ਚੁੱਕਿਆ ਟੂਰਿਸਟ?
ਉਹਦੇ ਉੱਤੇ ਵੀ 75% ਟੂਰਿਸਟ ਹੀ ਖਤਮ ਜਿਹੜਾ ਹੋ ਗਿਆ। ਇਹ 22 ਅਪ੍ਰੈਲ ਤੋਂ ਹੁਣ ਤੱਕ ਚੱਲੀ ਜਾ ਰਿਹਾ। ਜੇ ਹੁਣ ਥੋੜਾ ਬਹੁਤਾ ਉੱਠਿਆ ਸੀਗਾ, ਪਿਛਲੇ ਸ਼ਨੀ ਐਤਵਾਰ ਕੋਈ ਰਸ਼ ਪਿਆ ਸੀਗਾ, ਕੋਈ ਹੋਟਲ ਬੁਕਿੰਗ ਸੀ, ਮੇਰਾ ਛੱਡੋ, ਆਲੇ ਦੁਆਲੇ ਸਾਰੇ ਹੋਟਲ ਹੀ ਨੇ ਨਾ, ਇਹਨਾਂ ਨੂੰ ਪੁੱਛੋ ਜਾ ਕੇ ਕਿੰਨੀਆਂ ਤੁਹਾਡੀਆਂ ਬੁਕਿੰਗਸ ਕੈਂਸਲ ਹੋ ਗਈਆਂ, ਕਿੰਨਾ ਮਤਲਬ ਤੁਹਾਡਾ ਜਿਹੜਾ ਵੀ ਲੋਕਾਂ ਨੇ ਬਿਲਕੁਲ ਇਹ ਨਹੀਂ ਵੀ ਅੱਗੇ ਕੀਤੀਆਂ, ਪੋਸਟਪੋਨ ਕੀਤੀਆਂ, ਕੈਂਸਲ ਹੀ ਕਰ ਦਿੱਤੀਆਂ। ਹਰਮੰਦਰ ਸਾਹਿਬ ਸਰਾਵਾਂ ਚੈੱਕ ਕਰ ਲਓ ਜੀ, ਉੱਥੇ 800 ਬੰਦਾ ਜਾਂ ਰਹਿਣ ਦੀ ਵਿਵਸਥਾ, ਤੇ ਉੱਥੇ ਕਿੰਨਾ ਬੰਦਾ ਅੱਜ ਯਾਰ ਤੁਹਾਡੇ ਕੋਲ ਸਰਾਵਾਂ ਬੁੱਕ ਨੇ, ਕੌਣ ਆਏਗਾ ਯਾਰ? ਮਤਲਬ ਇਹਦੇ ਉੱਤੇ ਤੁਸੀਂ ਫੋਕਸ ਹੀ ਨਹੀਂ ਕਰਦੇ। ਜਨਤਾ ਦੇ ਵਿੱਚ ਇਹ ਚੀਜ਼ਾਂ ਲੈ ਕੇ ਕਿਉਂ ਜਾਂਦੇ ਹੋ ਤੁਸੀਂ? ਜਨਤਾ ਨੂੰ ਦਿਲ ਦੁਖਦਾ ਯਾਰ, ਜਦੋਂ ਜਨਤਾ ਨੂੰ ਤੁਸੀਂ ਦੱਸਦੇ ਹੋ ਹਰਮੰਦਰ ਸਾਹਿਬ ਤੇ ਅਟੈਕ ਹੋਣ ਲੱਗਾ ਸੀ, ਤੁਸੀਂ ਬਚਾ ਲਿਆ, ਤੁਹਾਡੀ ਮਿਹਰਬਾਨੀ। ਲੋਕਾਂ ਨੂੰ ਦੱਸਣ ਦੀ ਮਤਲਬ ਅਹਿਸਾਨ ਕਰਦੇ ਹੋ ਸਾਡੇ ਤੇ ਯਾਰ। ਸਾਡੇ ਇਮੋਸ਼ਨ ਨਾਲ ਖੇਡਣਾ ਚਾਹੁੰਦੇ ਹੋ ਨਾ ਤੁਸੀਂ ਧਰਮ ਦੇ ਨਾਂ ਤੇ। ਸਾਨੂੰ ਯਾਰ, ਸਾਡੇ ਬੱਚਿਆਂ ਨੂੰ ਕਾਰੋਬਾਰ ਦੇ ਕੇ ਸਾਨੂੰ ਕੈਸ਼ ਕਰੋ, ਸਾਡੀਆਂ ਵੋਟਾਂ ਲਓ ਨਾ। ਮਤਲਬ ਕੱਲਾ ਧਰਮ ਦੇ ਨਾਲ ਵੀ ਤੇ ਮਤਲਬ ਨਹੀਂ ਨਾ ਚੱਲ ਸਕਦਾ। ਰੋਟੀ ਪਾਣੀ ਤੇ ਯਾਰ ਕਿਸੇ ਨੇ ਖਾਣਾ ਹੀ ਹੈ, ਕੰਮ ਕਾਰ ਤੇ ਕਰਨਾ, ਉਹ ਤੁਸੀਂ ਸਾਰਾ ਹੀ ਖੋਹ ਲਿਆ। ਕੋਈ ਇਸ ਪਾਸੇ ਧਿਆਨ ਨਹੀਂ ਦਿੰਦਾ, ਕੋਈ ਵੀ। ਆਪਾਂ ਸਾਰੇ ਮੁਫਤਖੋਰੀ ਵੱਲ ਪੈ ਗਏ ਹਾਂ।
ਜੇ ਇਦਾਂ ਦਾ ਮਾਹੌਲ ਰਿਹਾ ਤੇ ਆਉਣ ਵਾਲੇ 5 ਸਾਲਾਂ ਦੇ ਵਿੱਚ ਕੀ ਬਣੇਗਾ ਪੰਜਾਬ ਦਾ? ਲੱਗਦਾ ਹੈ ਕਿ ਪੰਜਾਬ ਦੀ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਆਬਾਦੀ ਜਿਹੜੀ 3 ਕਰੋੜ ਹੈ, ਤਾਂ ਉਹ ਰਹੇਗੀ ਇੰਨੀ?
ਤੁਸੀਂ ਅੱਜ ਪੰਜਾਬ ਦੀ ਤੁਸੀਂ ਕਰਾ ਕੇ ਵੇਖੋ ਜਿਹੜੀ ਹੈ ਵੀ ਪੂਰਾ ਸਰਵੇ ਕਰਾ ਕੇ ਵੇਖੋ। ਅੱਗੇ ਹੁੰਦਾ ਸੀਗਾ ਵੀ ਸਿੱਖ ਜਿਹੜੇ ਨੇ ਉਹ 63% ਨੇ, ਕਿੰਨੇ ਨੇ ਅੱਜ, ਜੇ ਬਰਾਬਰ ਤੇ ਵੀ ਹੋਣਗੇ ਤੇ ਮੈਨੂੰ ਫੜ ਲਿਓ ਤੁਸੀਂ।
ਬਾਹਰ ਨੂੰ ਚਲੇ ਗਏ।
ਸ਼ਾਇਦ ਬਾਹਰ ਨੂੰ ਚਲ ਗਏ ਨੇ, ਕੋਈ ਹੈ ਹੀ ਨਹੀਂ। ਮਤਲਬ ਬੱਚਾ ਇੱਥੇ ਰਹਿ ਕੇ ਰਾਜੀ ਕੋਈ ਨਹੀਂ। ਸਾਰੇ ਪਾਸਿਓਂ ਤੇ ਤੁਸੀਂ ਘੇਰ ਲਿਆ। ਮੇਨ ਮੈਂ ਤੁਹਾਨੂੰ ਹੁਣ ਭੇਜੂੰਗਾ ਵੀਡੀਓਜ਼, ਮੈਂ ਤੇ ਪੁਰਾਣੀਆਂ 'ਚ ਬੋਲਿਆ ਹੋਇਆ ਕਿ ਡਰ ਦੀ ਰਾਜਨੀਤੀ ਤੁਸੀਂ ਪੈਦਾ ਕਰ ਰਹੇ ਹੋ ਯਾਰ ਪੰਜਾਬ 'ਚ। ਬੱਚਿਆਂ ਦੀ ਮਤਲਬ ਇੱਥੇ ਰੱਖਣ ਦੀ ਵਿਵਸਥਾ ਕਰੋ। ਜਦੋਂ ਪਾਰਟੀਜ਼ ਹੀ ਇਹ ਕਰਨਾ ਸ਼ੁਰੂ ਹੋ ਗਈਆਂ, ਚਲੋ ਇਹ ਟੌਪਿਕ ਹੋਰ ਸੀਗਾ ਕਿ ਪਾਰਟੀਆਂ ਦੇ ਚੋਣ ਮੈਨੀਫੈਸਟੋ 'ਚ ਇਹ ਆ ਗਿਆ ਸੀ ਕਿ ਅਸੀਂ ਬੱਚੇ ਬਾਹਰ ਭੇਜਣ ਲਈ ਤੁਹਾਨੂੰ ਲੋਨ ਦੇਵਾਂਗੇ, ਤੁਹਾਡੇ ਲੋਨ ਦਾ ਇੰਤਜ਼ਾਮ ਕਰਾਂਗੇ, ਹਨਾ। ਮਤਲਬ ਇਹ ਯਾਰ ਤੁਹਾਡਾ ਪੰਜਾਬ ਹੈ, ਇਹ ਤੁਹਾਡਾ ਸੂਬਾ ਹੈ, ਇਹਨੂੰ ਤੁਸੀਂ ਕਿਉਂ ਤਬਾਹ ਕਰ ਰਹੇ ਹੋ ਯਾਰ? ਇਹਦੇ ਉੱਤੇ ਫੋਕਸ ਕਰੋ। ਮੈਂ ਕਹਿੰਦਾ ਇੰਡਸਟਰੀ ਇੱਕਦਮ ਨਹੀਂ ਆ ਸਕਦੀ ਹੁਣ ਪੰਜਾਬ 'ਚ। ਆ ਬੜੇ ਲੋਕ ਨਾ ਸਵਾਲ ਕਰਦੇ ਨੇ ਵੀ ਇਹ ਆ ਗਏ ਤੇ ਹੁਣ ਇੰਡਸਟਰੀ ਆ ਗਈ ਹੈ। ਕਿਉਂ ਇੰਡਸਟਰੀ ਆਊਗੀ? ਕਿਉਂ ਕੋਈ ਇੱਥੇ ਪੈਸੇ ਲਾਊਗਾ ਨਾ? ਦੱਸੋ, ਰੋਜ਼ ਇੱਥੇ ਧਰਨਾ ਹੈ, ਰੋਜ਼ ਇੱਥੇ ਬੰਦ ਹੈ, ਰੋਜ਼ ਇੱਥੇ ਬੰਬ ਧਮਾਕੇ ਦੀ ਧਮਕੀ ਹੈ, ਕੋਈ ਇੱਥੇ ਬੰਬ ਚਲਾ ਦਿੰਦਾ ਛੋਟਾ ਵੱਡਾ, ਕੋਈ ਪੁੱਛਣ ਵਾਲਾ ਕੋਈ ਨਹੀਂ। ਗੰਨਾਂ ਤੁਸੀਂ ਬੋਨਟ ਦੇ ਉੱਤੇ ਰੱਖ ਰੱਖ ਚਲਾਉਂਦੇ ਹੋ ਤੇ ਕਿਹੜਾ ਇੰਡਸਟਰੀਲਿਸਟ ਤੁਹਾਡੇ ਆ ਕੇ ਇੱਥੇ ਫੈਕਟਰੀ ਲਾਊਗਾ? ਨਾ ਲਾਵੇ। ਸਾਡਾ ਕੱਲਾ ਬਾਰਡਰ ਖੋਲ੍ਹ ਦਿਓ, ਸਾਰਾ ਪੰਜਾਬ ਇੱਥੋਂ ਸੁੱਖ ਦੀ ਰੋਟੀ ਖਾ ਸਕਦਾ ਔਰ ਲਾਗੇ ਲਾਗੇ ਹੋਰ ਸਟੇਟਾਂ ਨੂੰ ਖਵਾ ਸਕਦਾ ਵਾ। ਪਰ ਆਪਾਂ ਕਰਨਾ ਹੀ ਕੁਛ ਨਹੀਂ ਚਾਹੁੰਦੇ। ਜਦੋਂ ਪੰਜਾਬੀ ਇੱਥੋਂ ਭਜਾ ਦਿਆਂਗੇ, ਪੰਜਾਬੀ ਇੱਥੋਂ ਘੱਟ ਗਿਣਤੀ ਕਰ ਦਿਆਂਗੇ ਤੇ ਬਾਰਡਰ ਸਾਡਾ ਖੁੱਲ੍ਹ ਜਾਣਾ। ਤੁਸੀਂ ਸੈਕਟਰੀਏਟ ਦੇ ਵਿੱਚ ਇੱਕ ਗੇੜਾ ਮਾਰੋ, ਤੁਹਾਨੂੰ ਪੰਜ ਤੋਂ ਵੱਧ ਪੰਜਾਬੀ ਅਫਸਰ ਨਹੀਂ ਲੱਭਦੇ। ਪੰਜਾਬੀ ਇਹ ਮਤ ਸੋਚੋ ਸਿੱਖ, ਪੰਜਾਬੀ ਗੁਪਤਾ, ਪੰਜਾਬੀ ਬਰਾੜ, ਪੰਜਾਬੀ ਸੰਧੂ, ਪੰਜਾਬੀ ਅਰੋੜਾ, ਪੰਜ ਨਹੀਂ ਗਿਣਤੀ ਦੇ ਹੈਗੇ ਯਾਰ। ਸੂਬਾ ਚਲਾਉਣਾ ਕਿਹਨੇ ਆ? ਸਾਰਾ ਕੁਝ ਤੇ ਤੁਸੀਂ ਫੜਾ ਚੁੱਕੇ ਹੋ ਉਹਨਾਂ ਨੂੰ। ਔਰ ਉੱਤੋਂ ਆਹ ਜਿਹੜੇ ਮਾਹੌਲ ਤੁਸੀਂ ਮਤਲਬ ਕ੍ਰੀਏਟ ਕਰਨੇ ਸ਼ੁਰੂ ਕਰ ਦਿੱਤੇ, ਆਹ ਜਿਹੜਾ ਮਤਲਬ ਕਰਨਾ ਸ਼ੁਰੂ ਕਰ ਦਿੱਤਾ, ਜਾਣਾ ਕਿੱਥੇ ਆ ਪੰਜਾਬ ਨੇ? ਇਹਦੇ ਉੱਤੇ ਸਾਰੇ ਲੀਡਰ ਫੋਕਸ ਕਰਨ ਯਾਰ। ਇਹੋ ਜਿਹੀਆਂ ਅਫਵਾਹਾਂ, ਇਹੋ ਜਿਹੀਆਂ ਧਮਕੀਆਂ ਕਿਉਂ ਆ ਰਹੀਆਂ ਨੇ? ਇਹੋ ਜਿਹਾ ਮਤਲਬ ਕੌਣ ਇਹਦੇ ਪਿੱਛੇ ਆ, ਕਿਹੜੀ ਸਾਜ਼ਿਸ਼ ਆ? ਉਹਦੇ ਤੱਕ ਤੇ ਕੋਈ ਜਾ ਹੀ ਨਹੀਂ ਰਿਹਾ ਯਾਰ। ਆਪਾਂ ਕੋਈ ਕੇਸ ਦਰਜ ਕਰਨਾ ਹੋਵੇ ਕਿਸੇ ਦੇ ਉੱਤੇ ਤੇ ਉਹ ਐਂਡ ਤੱਕ ਸਾਰਾ ਕੱਢ ਲੈਂਦੇ, ਉਹਦੀਆਂ ਕਾਲ ਡਿਟੇਲ ਨਿਕਲ ਆਉਂਦੀਆਂ ਨੇ, ਉਹਦੀ ਲੋਕੇਸ਼ਨ ਨਿਕਲ ਆਉਂਦੀ ਹੈ, ਉਹਦੀਆਂ ਈਮੇਲਸ ਨਿਕਲ ਆਉਂਦੀਆਂ। ਤੇ ਕੀ ਗੱਲ ਇੱਕ ਨਹੀਂ ਯਾਰ ਤੁਹਾਡੇ ਕੋਲੋਂ ਕਾਬੂ ਆਉਂਦੇ, ਹਨਾ? ਤੁਸੀਂ ਸਿਰਫ ਇੱਕ ਸਨਸਨੀ ਫੈਲਾ ਰਹੇ ਹੋ ਔਰ ਪੰਜਾਬ ਦਾ ਮਾਹੌਲ ਦੁਨੀਆ ਭਰ ਦੇ ਵਿੱਚ ਆਹ ਜਿਹੜੀਆਂ ਖਬਰਾਂ ਲੱਗਦੀਆਂ ਨੇ, ਬੰਬ ਧਮਾਕੇ ਹੋਣੇ ਨੇ, ਅਸੀਂ ਹਰਿਮੰਦਰ ਸਾਹਿਬ ਨੂੰ ਉਡਾ ਦਿਆਂਗੇ। ਤੁਸੀਂ ਕੀ ਸੋਚਦੇ ਹੋ ਯਾਰ, ਬਾਹਰ ਜਿਹੜਾ ਟੂਰਿਸਟ ਤੁਹਾਡਾ, ਮੈਂ ਨਾ ਇੰਡੀਆ 'ਚ ਛੱਡ ਦਿਓ, ਜਿਹੜਾ ਬਾਹਰੋਂ ਆਉਣਾ, ਕੋਈ ਅਮਰੀਕਾ, ਕੈਨੇਡਾ ਤੋਂ, ਕੋਈ ਮੂੰਹ ਕਰਨ ਦੀ ਕੋਸ਼ਿਸ਼ ਕਰਦਾ ਯਾਰ ਪੰਜਾਬ ਦੇ ਵਿੱਚ? ਕੋਈ ਆਉਣ ਨੂੰ ਤਿਆਰ ਹੀ ਨਹੀਂ। ਦੂਜੀ ਸਟੇਟ ਤੋਂ ਵੀ ਕਿਸੇ ਨੇ ਆਉਣਾ ਹੁੰਦਾ ਤੇ ਆਪਣੇ ਰਿਸ਼ਤੇਦਾਰ ਨੂੰ ਪਹਿਲਾਂ ਪੁੱਛਦਾ, ਤੁਹਾਡੇ ਮਾਹੌਲ ਠੀਕ ਹੈ ਯਾਰ, ਅਗਲੇ ਦਿਨਾਂ 'ਚ ਕੋਈ ਬੰਦ ਤਾਂ ਨਹੀਂ ਹੈਗਾ, ਸੜਕ ਚੱਲਦੀ ਰਹਿਣੀ ਹੈ, ਰੇਲ ਰੁਕਣੀ ਤਾਂ ਨਹੀਂ ਹੈਗੀ? ਆਹ ਹਾਲਾਤ ਬਣਾਤੇ ਨੇ ਯਾਰ। ਇਹ ਅਸੀਂ ਜੰਮੂ ਕਸ਼ਮੀਰ ਸੁਣਦੇ ਹੁੰਦੇ ਸੀਗੇ, ਇਹ ਅਸੀਂ ਉਹ ਮਣੀਪੁਰ ਵਾਲੇ ਪਾਸੇ ਸੁਣਦੇ ਹੁੰਦੇ ਸੀਗੇ, ਅੱਜ ਪੰਜਾਬ ਵੀ ਉਸੇ ਕੈਟਾਗਰੀ ਦੇ ਵਿੱਚ ਆ ਗਿਆ। ਇਹਦੇ ਉੱਤੇ ਫੋਕਸ ਕਰੋ, ਇਹਦੇ ਉੱਤੇ ਸੋਚੋ ਯਾਰ। ਆਟਾ ਦਾਲ ਵੰਡਣ ਨਾਲੋਂ, ਬੱਤੀ ਫ੍ਰੀ ਵੰਡਣ ਨਾਲੋਂ ਤੁਸੀਂ ਸਾਰੇ ਇਹਦੇ ਉੱਤੇ ਕੰਮ ਕਰੋ, ਕੰਮ ਦਿਓ ਬੱਚਿਆਂ ਨੂੰ, ਬੱਚਿਆਂ ਨੂੰ ਇੱਥੇ ਰੱਖੀਏ, ਆਪਣੇ ਯੂਥ ਨੂੰ ਇੱਥੇ ਰੱਖੀਏ, ਆਪਣੀ ਜਵਾਨੀ ਨੂੰ ਇੱਥੇ ਰੱਖੀਏ, ਆਪਦੇ ਦਿਮਾਗ ਜਿਹੜੇ ਸਾਡੇ ਬੱਚਿਆਂ ਦੇ ਨੇ ਉਹਨਾਂ ਨੂੰ ਇੱਥੇ ਰੱਖੀਏ।
ਸੋ ਧੰਨਵਾਦ ਮੰਨਾ ਜੀ, ਬਹੁਤ ਸੋਹਣੇ ਵਿਚਾਰ ਨੇ ਤੁਹਾਡੇ। ਪਰ ਦੇਖਣਾ ਹੋਏਗਾ ਕਿ ਹੁਣ ਪ੍ਰਸ਼ਾਸਨ ਦੇ ਵੱਲੋਂ ਅਗਲਾ ਕਦਮ ਕੀ ਚੁੱਕਿਆ ਜਾਂਦਾ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਊਆ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਦੇ ਵਿੱਚ ਐਸਾ ਡਰ ਪੈਦਾ ਕੀਤਾ ਜਾ ਰਿਹਾ ਹੈ ਜਿਹਦੇ ਨਾਲ ਪੰਜਾਬ ਵੱਲ ਕੋਈ ਮੂੰਹ ਨਾ ਕਰੇ, ਤਾਂ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਸਿਆਸਤਦਾਨਾਂ ਦੇ ਅੱਗੇ ਵੀ ਅਪੀਲ ਹੈ ਕਿ ਤੁਸੀਂ ਇਕਜੁੱਟ ਹੋ ਕੇ ਪੰਜਾਬ ਦੀ ਛਵੀ ਨੂੰ ਬਚਾਓ, ਪੰਜਾਬ ਨੂੰ ਫਿਰ ਸੋਨੇ ਦੀ ਚਿੜੀ ਬਣਾਉਣ ਦੀ ਕੋਸ਼ਿਸ਼ ਕਰੋ, ਨਾ ਕਿ ਸਿਰਫ ਤੇ ਸਿਰਫ ਪੰਜਾਬ ਤੋਂ ਲੋਕ ਭੱਜਣ ਦੀਆਂ ਤਿਆਰੀਆਂ ਕਰਨ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ। ਦੋਸਤੋ, ਪੂਰੇ ਦੇਸ਼ ਦੇ